GST ਵਿਭਾਗ ਦੇ ਵਿੱਚ ਤਾਇਨਾਤ ਇੱਕ ਮਹਿਲਾ ਅਧਿਕਾਰੀ ਨੂੰ ਲੈ ਕੇ ਚਰਚਾਵਾਂ ਲਗਾਤਾਰ ਹੀ ਤੇਜ਼ ਹੁੰਦੀਆਂ ਹੋਈਆਂ ਦੇਖੀਆਂ ਜਾ ਸਕਦੀਆਂ ਨੇ। ਤਾਂ ਇਸ ਮਾਮਲੇ ਦੇ ਵਿੱਚ ਜਿਹੜੇ ਪੰਜਾਬ ਸੀਐਮ ਨੇ ਭਗਵੰਤ ਮਾਨ, ਇਸ ਦੇ ਨਾਲ ਹੀ ਵਿੱਤ ਮੰਤਰੀ ਹਰਪਾਲ ਚੀਮਾ ਨੂੰ ਵੀ ਸ਼ਿਕਾਇਤ ਜਿਹੜੀ ਹੈ ਭੇਜੀ ਗਈ ਹੈ। ਵਿਜੀਲੈਂਸ ਦੇ ਵੱਲੋਂ ਲਗਾਤਾਰ ਹੀ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ GST ਵਿਭਾਗ ਦੇ ਵਿੱਚ ਤਾਇਨਾਤ ਮਹਿਲਾ ਅਧਿਕਾਰੀ ਦੀ ਕਾਰਗੁਜ਼ਾਰੀ ਨੂੰ ਲੈ ਕੇ ਚਰਚਾ ਜਿਹੜੀ ਹੈ ਲਗਾਤਾਰ ਹੀ ਛਿੜੀਆਂ ਹੋਈਆਂ ਨੇ। ਮਨਮਾਨੀ ਕੀਤੀ ਜਾਂਦੀ ਹੈ ਇਸ ਅਧਿਕਾਰੀ ਦੇ ਵੱਲੋਂ ਤੇ ਜਿਹੜੇ ਬਾਕੀ ਅਧਿਕਾਰੀ ਨੇ ਉਹਨਾਂ ਦੇ ਕੰਮ ਦੇ ਵਿੱਚ ਦਖਲਅੰਦਾਜ਼ੀ ਕੀਤੀ ਜਾ ਰਹੀ ਹੈ, ਜਿਸ ਕਾਰਨ ਅਧਿਕਾਰੀ ਵੀ ਜਿਹੜੇ ਨੇ ਕਾਫੀ ਜ਼ਿਆਦਾ ਪਰੇਸ਼ਾਨ ਹੁੰਦੇ ਹੋਏ ਨਜ਼ਰ ਆ ਰਹੇ ਨੇ। ਜਿੱਥੇ ਵੀ ਵਿਭਾਗ ਦੀ ਟੀਮ ਪਹੁੰਚਦੀ ਹੈ ਤਾਂ ਮਹਿਲਾ ਅਧਿਕਾਰੀ ਦੇ ਕਰੀਬੀ ਜਿਹੜੇ ਨੇ ਉੱਥੇ ਪਹੁੰਚ ਕੇ ਉਹਨਾਂ ਦੇ ਵੱਲੋਂ ਆਪਸੀ ਸਾਂਠਗਾਂਠ ਜਿਹੜੀ ਹੈ ਕੀਤੀ ਜਾਂਦੀ ਹੈ। ਇਸ ਦੇ ਨਾਲ ਹੀ ਇਸ ਵਿਅਕਤੀ ਦੀ ਸ਼ਹਿ ਤੇ ਮਹਿਲਾ ਅਧਿਕਾਰੀ ਦੇ ਨਾਂ ਤੇ ਕਾਰੋਬਾਰੀਆਂ ਤੋਂ, ਟਰਾਂਸਪੋਰਟਰਾਂ ਤੋਂ, ਬੋਗਸ ਬਿਲਿੰਗ ਕਰਨ ਵਾਲਿਆਂ ਤੋਂ, ਇਸ ਦੇ ਨਾਲ ਹੀ ਰਾਹਗੀਰਾਂ ਤੋਂ ਨਾਜਾਇਜ਼ ਵਸੂਲੀ ਜਿਹੜੀ ਹੈ ਇਸ ਮਹਿਲਾ ਅਧਿਕਾਰੀ ਦੇ ਕਰੀਬੀ ਦੇ ਵੱਲੋਂ ਕੀਤੀ ਜਾਂਦੀ ਹੈ। ਇੰਨਾ ਹੀ ਨਹੀਂ, ਮਹਿਲਾ ਅਧਿਕਾਰੀ ਦੇ ਇਸ ਕਰੀਬੀ ਦੇ ਵੱਲੋਂ ਲੋਕਾਂ ਨੂੰ ਡਰਾਇਆ ਧਮਕਾਇਆ ਜਾਂਦਾ ਹੈ। ਮਹਿਲਾ ਅਧਿਕਾਰੀ ਦੇ ਨਾਂ ਤੇ ਹੀ ਪੈਸੇ ਵੀ ਜਿਹੜੇ ਨੇ ਲੋਕਾਂ ਤੋਂ ਵਸੂਲ ਲਿੱਤੇ ਜਾਂਦੇ ਨੇ। ਤਾਂ ਜਿਸ ਦੇ ਚਲਦਿਆਂ ਹਰਪਾਲ ਚੀਮਾ ਨੂੰ ਵੀ ਅਧਿਕਾਰੀਆਂ ਦੇ ਵੱਲੋਂ ਇਸ ਬਾਬਤ ਸ਼ਿਕਾਇਤ ਦਿੱਤੀ ਗਈ ਹੈ। ਦੱਸ ਦਈਏ ਕਿ ਕੌਂਸਲਰ ਪਤਨੀ, ਇਸ ਵਿਅਕਤੀ ਦੀ ਜਿਹੜੀ ਕੌਂਸਲਰ ਪਤਨੀ ਹੈ, ਉਸ ਦੀ GST ਅਧਿਕਾਰੀ ਦੇ ਨਾਲ ਜਾਣ ਪਛਾਣ ਦਾ ਇਸ ਵਿਅਕਤੀ ਦੇ ਵੱਲੋਂ ਲਗਾਤਾਰ ਹੀ ਫਾਇਦਾ ਚੁੱਕਿਆ ਜਾ ਰਿਹਾ ਤੇ ਹੁਣ ਚੋਣਾਂ ਨੂੰ ਦੇਖਦੇ ਹੋਏ ਪਾਰਟੀ ਦੇ ਨਾਂ ਤੇ ਫੰਡਸ ਲੈਣੇ ਵੀ ਜਿਹੜੇ ਨੇ ਉਹ ਵੀ ਇਸ ਵਿਅਕਤੀ ਦੇ ਵੱਲੋਂ ਸ਼ੁਰੂ ਕਰ ਦਿੱਤੇ ਗਏ ਨੇ। ਹਾਲਾਂਕਿ ਇਸ ਮਾਮਲੇ ਦੇ ਵਿੱਚ ਵਿਜੀਲੈਂਸ ਦੇ ਵੱਲੋਂ ਵੀ ਜਾਂਚ ਕੀਤੀ ਜਾ ਰਹੀ ਹੈ, ਪਰ ਵਿਜੀਲੈਂਸ ਦਾ ਕਹਿਣਾ ਹੈ ਕਿ ਮਹਿਲਾ ਅਧਿਕਾਰੀ ਦੇ ਵੱਲੋਂ ਕੋਈ ਵੀ ਬਿਆਨ ਜਿਹੜੇ ਨੇ ਦਰਜ ਨਹੀਂ ਕਰਵਾਏ ਜਾ ਰਹੇ, ਜਿਸ ਦੇ ਚਲਦਿਆਂ ਪੰਜਾਬ ਸਰਕਾਰ ਨੂੰ ਇਸ ਬਾਬਤ ਇੱਕ ਪੱਤਰ ਜਿਹੜੇ ਲਿਖ ਕੇ ਭੇਜਿਆ ਗਿਆ। ਤੇ ਇਸ ਦੇ ਵਿੱਚ ਖਾਸ ਗੱਲ ਇਹ ਵੀ ਜ਼ਰੂਰੀ ਦੱਸ ਦਿੰਦੇ ਆ ਕਿ ਪ੍ਰੋਟੋਕਾਲ ਨਿਯਮਾਂ ਨੂੰ ਅਣਦੇਖਾ ਕਰਕੇ ਹੀ ਮਹਿਲਾ ਅਧਿਕਾਰੀ ਦੀ ਵਿਭਾਗ ਦੇ ਵਿੱਚ ਨਿਯੁਕਤੀ ਕੀਤੀ ਗਈ ਸੀ, ਜਿਸ ਦੇ ਮਗਰੋਂ ਵਿਭਾਗ ਦੇ ਵਿੱਚ ਕਾਫੀ ਵੱਡਾ ਹੰਗਾਮਾ ਵੀ ਜਿਹੜਾ ਦੇਖਣ ਨੂੰ ਮਿਲਿਆ ਸੀ। ਤਾਂ ਹੁਣ ਦੇਖਿਆ ਜਾ ਸਕਦਾ ਹੈ ਕਿ ਕਾਰਗੁਜ਼ਾਰੀ ਵੀ ਜਿਹੜੀ ਹੈ ਲਗਾਤਾਰ ਹੀ ਚਰਚਾਵਾਂ ਦੇ ਵਿੱਚ ਬਣੀ ਹੋਈ ਹੈ, ਕਿਉਂਕਿ ਜਿਸ ਵੇਲੇ ਵੀ ਵਿਭਾਗ ਦੇ ਵੱਲੋਂ ਕੋਈ ਵੀ ਕਾਰਵਾਈ ਕੀਤੀ ਜਾਂਦੀ ਹੈ ਤਾਂ ਮਹਿਲਾ ਅਧਿਕਾਰੀ ਦੇ ਕਰੀਬੀ ਜਿਹੜਾ ਉਸ ਦੇ ਵੱਲੋਂ ਉੱਥੇ ਜਾ ਕੇ ਸਾਂਠਗਾਂਠ ਕੀਤੀ ਜਾਂਦੀ ਹੈ। ਇਸ ਦੇ ਨਾਲ ਹੀ ਕਾਰੋਬਾਰੀਆਂ ਨੂੰ, ਟਰਾਂਸਪੋਰਟਰਾਂ ਨੂੰ, ਬੋਗਸ ਬਿਲਿੰਗ ਕਰਨ ਵਾਲਿਆਂ ਨੂੰ ਤੇ ਹੋਰ ਲੋਕਾਂ ਨੂੰ ਆਪਣਾ ਲਗਾਤਾਰ ਹੀ ਨਿਸ਼ਾਨਾ ਬਣਾਇਆ ਜਾ ਰਿਹਾ। ਤਾਂ ਵਿੱਤ ਮੰਤਰੀ ਹਰਪਾਲ ਚੀਮਾ, ਇਸ ਦੇ ਨਾਲ ਹੀ ਪੰਜਾਬ ਸਰਕਾਰ ਦੇ ਵੱਲੋਂ ਇਸ ਦੇ ਉੱਪਰ ਕੀ ਕੁਝ ਐਕਸ਼ਨ ਲਿੱਤਾ ਜਾਏਗਾ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਪੰਜਾਬ GST ਵਿਭਾਗ ਦੇ ਵਿੱਚ ਤਾਇਨਾਤ ਇੱਕ ਮਹਿਲਾ ਅਧਿਕਾਰੀ ਨੂੰ ਲੈ ਕੇ ਚਰਚਾਵਾਂ ਲਗਾਤਾਰ ਹੀ ਤੇਜ਼ ਹੁੰਦੀਆਂ ਹੋਈਆਂ ਦੇਖੀਆਂ ਜਾ ਸਕਦੀਆਂ ਨੇ। ਤਾਂ ਇਸ ਮਾਮਲੇ ਦੇ ਵਿੱਚ ਜਿਹੜੇ ਪੰਜਾਬ ਸੀਐਮ ਨੇ ਭਗਵੰਤ ਮਾਨ, ਇਸ ਦੇ ਨਾਲ ਹੀ ਵਿੱਤ ਮੰਤਰੀ ਹਰਪਾਲ ਚੀਮਾ ਨੂੰ ਵੀ ਸ਼ਿਕਾਇਤ ਜਿਹੜੀ ਹੈ ਭੇਜੀ ਗਈ ਹੈ। ਵਿਜੀਲੈਂਸ ਦੇ ਵੱਲੋਂ ਲਗਾਤਾਰ ਹੀ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ GST ਵਿਭਾਗ ਦੇ ਵਿੱਚ ਤਾਇਨਾਤ ਮਹਿਲਾ ਅਧਿਕਾਰੀ ਦੀ ਕਾਰਗੁਜ਼ਾਰੀ ਨੂੰ ਲੈ ਕੇ ਚਰਚਾ ਜਿਹੜੀ ਹੈ ਲਗਾਤਾਰ ਹੀ ਛਿੜੀਆਂ ਹੋਈਆਂ ਨੇ। ਮਨਮਾਨੀ ਕੀਤੀ ਜਾਂਦੀ ਹੈ ਇਸ ਅਧਿਕਾਰੀ ਦੇ ਵੱਲੋਂ ਤੇ ਜਿਹੜੇ ਬਾਕੀ ਅਧਿਕਾਰੀ ਨੇ ਉਹਨਾਂ ਦੇ ਕੰਮ ਦੇ ਵਿੱਚ ਦਖਲਅੰਦਾਜ਼ੀ ਕੀਤੀ ਜਾ ਰਹੀ ਹੈ, ਜਿਸ ਕਾਰਨ ਅਧਿਕਾਰੀ ਵੀ ਜਿਹੜੇ ਨੇ ਕਾਫੀ ਜ਼ਿਆਦਾ ਪਰੇਸ਼ਾਨ ਹੁੰਦੇ ਹੋਏ ਨਜ਼ਰ ਆ ਰਹੇ ਨੇ। ਜਿੱਥੇ ਵੀ ਵਿਭਾਗ ਦੀ ਟੀਮ ਪਹੁੰਚਦੀ ਹੈ ਤਾਂ ਮਹਿਲਾ ਅਧਿਕਾਰੀ ਦੇ ਕਰੀਬੀ ਜਿਹੜੇ ਨੇ ਉੱਥੇ ਪਹੁੰਚ ਕੇ ਉਹਨਾਂ ਦੇ ਵੱਲੋਂ ਆਪਸੀ ਸਾਂਠਗਾਂਠ ਜਿਹੜੀ ਹੈ ਕੀਤੀ ਜਾਂਦੀ ਹੈ। ਇਸ ਦੇ ਨਾਲ ਹੀ ਇਸ ਵਿਅਕਤੀ ਦੀ ਸ਼ਹਿ ਤੇ ਮਹਿਲਾ ਅਧਿਕਾਰੀ ਦੇ ਨਾਂ ਤੇ ਕਾਰੋਬਾਰੀਆਂ ਤੋਂ, ਟਰਾਂਸਪੋਰਟਰਾਂ ਤੋਂ, ਬੋਗਸ ਬਿਲਿੰਗ ਕਰਨ ਵਾਲਿਆਂ ਤੋਂ, ਇਸ ਦੇ ਨਾਲ ਹੀ ਰਾਹਗੀਰਾਂ ਤੋਂ ਨਾਜਾਇਜ਼ ਵਸੂਲੀ ਜਿਹੜੀ ਹੈ ਇਸ ਮਹਿਲਾ ਅਧਿਕਾਰੀ ਦੇ ਕਰੀਬੀ ਦੇ ਵੱਲੋਂ ਕੀਤੀ ਜਾਂਦੀ ਹੈ। ਇੰਨਾ ਹੀ ਨਹੀਂ, ਮਹਿਲਾ ਅਧਿਕਾਰੀ ਦੇ ਇਸ ਕਰੀਬੀ ਦੇ ਵੱਲੋਂ ਲੋਕਾਂ ਨੂੰ ਡਰਾਇਆ ਧਮਕਾਇਆ ਜਾਂਦਾ ਹੈ। ਮਹਿਲਾ ਅਧਿਕਾਰੀ ਦੇ ਨਾਂ ਤੇ ਹੀ ਪੈਸੇ ਵੀ ਜਿਹੜੇ ਨੇ ਲੋਕਾਂ ਤੋਂ ਵਸੂਲ ਲਿੱਤੇ ਜਾਂਦੇ ਨੇ। ਤਾਂ ਜਿਸ ਦੇ ਚਲਦਿਆਂ ਹਰਪਾਲ ਚੀਮਾ ਨੂੰ ਵੀ ਅਧਿਕਾਰੀਆਂ ਦੇ ਵੱਲੋਂ ਇਸ ਬਾਬਤ ਸ਼ਿਕਾਇਤ ਦਿੱਤੀ ਗਈ ਹੈ। ਦੱਸ ਦਈਏ ਕਿ ਕੌਂਸਲਰ ਪਤਨੀ, ਇਸ ਵਿਅਕਤੀ ਦੀ ਜਿਹੜੀ ਕੌਂਸਲਰ ਪਤਨੀ ਹੈ, ਉਸ ਦੀ GST ਅਧਿਕਾਰੀ ਦੇ ਨਾਲ ਜਾਣ ਪਛਾਣ ਦਾ ਇਸ ਵਿਅਕਤੀ ਦੇ ਵੱਲੋਂ ਲਗਾਤਾਰ ਹੀ ਫਾਇਦਾ ਚੁੱਕਿਆ ਜਾ ਰਿਹਾ ਤੇ ਹੁਣ ਚੋਣਾਂ ਨੂੰ ਦੇਖਦੇ ਹੋਏ ਪਾਰਟੀ ਦੇ ਨਾਂ ਤੇ ਫੰਡਸ ਲੈਣੇ ਵੀ ਜਿਹੜੇ ਨੇ ਉਹ ਵੀ ਇਸ ਵਿਅਕਤੀ ਦੇ ਵੱਲੋਂ ਸ਼ੁਰੂ ਕਰ ਦਿੱਤੇ ਗਏ ਨੇ। ਹਾਲਾਂਕਿ ਇਸ ਮਾਮਲੇ ਦੇ ਵਿੱਚ ਵਿਜੀਲੈਂਸ ਦੇ ਵੱਲੋਂ ਵੀ ਜਾਂਚ ਕੀਤੀ ਜਾ ਰਹੀ ਹੈ, ਪਰ ਵਿਜੀਲੈਂਸ ਦਾ ਕਹਿਣਾ ਹੈ ਕਿ ਮਹਿਲਾ ਅਧਿਕਾਰੀ ਦੇ ਵੱਲੋਂ ਕੋਈ ਵੀ ਬਿਆਨ ਜਿਹੜੇ ਨੇ ਦਰਜ ਨਹੀਂ ਕਰਵਾਏ ਜਾ ਰਹੇ, ਜਿਸ ਦੇ ਚਲਦਿਆਂ ਪੰਜਾਬ ਸਰਕਾਰ ਨੂੰ ਇਸ ਬਾਬਤ ਇੱਕ ਪੱਤਰ ਜਿਹੜਾ ਲਿਖ ਕੇ ਭੇਜਿਆ ਗਿਆ। ਤੇ ਇਸ ਦੇ ਵਿੱਚ ਖਾਸ ਗੱਲ ਇਹ ਵੀ ਜ਼ਰੂਰੀ ਦੱਸ ਦਿੰਦੇ ਆ ਕਿ ਪ੍ਰੋਟੋਕਾਲ ਨਿਯਮਾਂ ਨੂੰ ਅਣਦੇਖਾ ਕਰਕੇ ਹੀ ਮਹਿਲਾ ਅਧਿਕਾਰੀ ਦੀ ਵਿਭਾਗ ਦੇ ਵਿੱਚ ਨਿਯੁਕਤੀ ਕੀਤੀ ਗਈ ਸੀ, ਜਿਸ ਦੇ ਮਗਰੋਂ ਵਿਭਾਗ ਦੇ ਵਿੱਚ ਕਾਫੀ ਵੱਡਾ ਹੰਗਾਮਾ ਵੀ ਜਿਹੜਾ ਦੇਖਣ ਨੂੰ ਮਿਲਿਆ ਸੀ। ਤਾਂ ਹੁਣ ਦੇਖਿਆ ਜਾ ਸਕਦਾ ਕਿ ਕਾਰਗੁਜ਼ਾਰੀ ਵੀ ਜਿਹੜੀ ਹੈ ਲਗਾਤਾਰ ਹੀ ਚਰਚਾਵਾਂ ਦੇ ਵਿੱਚ ਬਣੀ ਹੋਈ ਹੈ, ਕਿਉਂਕਿ ਜਿਸ ਵੇਲੇ ਵੀ ਵਿਭਾਗ ਦੇ ਵੱਲੋਂ ਕੋਈ ਵੀ ਕਾਰਵਾਈ ਕੀਤੀ ਜਾਂਦੀ ਹੈ ਤਾਂ ਮਹਿਲਾ ਅਧਿਕਾਰੀ ਦੇ ਕਰੀਬੀ ਜਿਹੜਾ ਉਸ ਦੇ ਵੱਲੋਂ ਉੱਥੇ ਜਾ ਕੇ ਸਾਂਠਗਾਂਠ ਕੀਤੀ ਜਾਂਦੀ ਹੈ। ਇਸ ਦੇ ਨਾਲ ਹੀ ਕਾਰੋਬਾਰੀਆਂ ਨੂੰ, ਟਰਾਂਸਪੋਰਟਰਾਂ ਨੂੰ, ਬੋਗਸ ਬਿਲਿੰਗ ਕਰਨ ਵਾਲਿਆਂ ਨੂੰ ਤੇ ਹੋਰ ਲੋਕਾਂ ਨੂੰ ਆਪਣਾ ਲਗਾਤਾਰ ਹੀ ਨਿਸ਼ਾਨਾ ਬਣਾਇਆ ਜਾ ਰਿਹਾ। ਤਾਂ ਵਿੱਤ ਮੰਤਰੀ ਹਰਪਾਲ ਚੀਮਾ, ਇਸ ਦੇ ਨਾਲ ਹੀ ਪੰਜਾਬ ਸਰਕਾਰ ਦੇ ਵੱਲੋਂ ਇਸ ਦੇ ਉੱਪਰ ਕੀ ਕੁਝ ਐਕਸ਼ਨ ਲਿੱਤਾ ਜਾਏਗਾ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਪੰਜਾਬ GST ਵਿਭਾਗ ਦੇ ਵਿੱਚ ਤਾਇਨਾਤ ਇੱਕ ਮਹਿਲਾ ਅਧਿਕਾਰੀ ਨੂੰ ਲੈ ਕੇ ਚਰਚਾਵਾਂ ਲਗਾਤਾਰ ਹੀ ਤੇਜ਼ ਹੁੰਦੀਆਂ ਹੋਈਆਂ ਦੇਖੀਆਂ ਜਾ ਸਕਦੀਆਂ ਨੇ। ਤਾਂ ਇਸ ਮਾਮਲੇ ਦੇ ਵਿੱਚ ਜਿਹੜੇ ਪੰਜਾਬ ਸੀਐਮ ਨੇ ਭਗਵੰਤ ਮਾਨ, ਇਸ ਦੇ ਨਾਲ ਹੀ ਵਿੱਤ ਮੰਤਰੀ ਹਰਪਾਲ ਚੀਮਾ ਨੂੰ ਵੀ ਸ਼ਿਕਾਇਤ ਜਿਹੜੀ ਹੈ ਭੇਜੀ ਗਈ ਹੈ। ਵਿਜੀਲੈਂਸ ਦੇ ਵੱਲੋਂ ਲਗਾਤਾਰ ਹੀ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ GST ਵਿਭਾਗ ਦੇ ਵਿੱਚ ਤਾਇਨਾਤ ਮਹਿਲਾ ਅਧਿਕਾਰੀ ਦੀ ਕਾਰਗੁਜ਼ਾਰੀ ਨੂੰ ਲੈ ਕੇ ਚਰਚਾ ਜਿਹੜੀ ਹੈ ਲਗਾਤਾਰ ਹੀ ਛਿੜੀਆਂ ਹੋਈਆਂ ਨੇ। ਮਨਮਾਨੀ ਕੀਤੀ ਜਾਂਦੀ ਹੈ ਇਸ ਅਧਿਕਾਰੀ ਦੇ ਵੱਲੋਂ ਤੇ ਜਿਹੜੇ ਬਾਕੀ ਅਧਿਕਾਰੀ ਨੇ ਉਹਨਾਂ ਦੇ ਕੰਮ ਦੇ ਵਿੱਚ ਦਖਲਅੰਦਾਜ਼ੀ ਕੀਤੀ ਜਾ ਰਹੀ ਹੈ, ਜਿਸ ਕਾਰਨ ਅਧਿਕਾਰੀ ਵੀ ਜਿਹੜੇ ਨੇ ਕਾਫੀ ਜ਼ਿਆਦਾ ਪਰੇਸ਼ਾਨ ਹੁੰਦੇ ਹੋਏ ਨਜ਼ਰ ਆ ਰਹੇ ਨੇ। ਜਿੱਥੇ ਵੀ ਵਿਭਾਗ ਦੀ ਟੀਮ ਪਹੁੰਚਦੀ ਹੈ ਤਾਂ ਮਹਿਲਾ ਅਧਿਕਾਰੀ ਦੇ ਕਰੀਬੀ ਜਿਹੜੇ ਨੇ ਉੱਥੇ ਪਹੁੰਚ ਕੇ ਉਹਨਾਂ ਦੇ ਵੱਲੋਂ ਆਪਸੀ ਸਾਂਠਗਾਂਠ ਜਿਹੜੀ ਹੈ ਕੀਤੀ ਜਾਂਦੀ ਹੈ। ਇਸ ਦੇ ਨਾਲ ਹੀ ਇਸ ਵਿਅਕਤੀ ਦੀ ਸ਼ਹਿ ਤੇ ਮਹਿਲਾ ਅਧਿਕਾਰੀ ਦੇ ਨਾਂ ਤੇ ਕਾਰੋਬਾਰੀਆਂ ਤੋਂ, ਟਰਾਂਸਪੋਰਟਰਾਂ ਤੋਂ, ਬੋਗਸ ਬਿਲਿੰਗ ਕਰਨ ਵਾਲਿਆਂ ਤੋਂ, ਇਸ ਦੇ ਨਾਲ ਹੀ ਰਾਹਗੀਰਾਂ ਤੋਂ ਨਾਜਾਇਜ਼ ਵਸੂਲੀ ਜਿਹੜੀ ਹੈ ਇਸ ਮਹਿਲਾ ਅਧਿਕਾਰੀ ਦੇ ਕਰੀਬੀ ਦੇ ਵੱਲੋਂ ਕੀਤੀ ਜਾਂਦੀ ਹੈ। ਇੰਨਾ ਹੀ ਨਹੀਂ, ਮਹਿਲਾ ਅਧਿਕਾਰੀ ਦੇ ਇਸ ਕਰੀਬੀ ਦੇ ਵੱਲੋਂ ਲੋਕਾਂ ਨੂੰ ਡਰਾਇਆ ਧਮਕਾਇਆ ਜਾਂਦਾ ਹੈ। ਮਹਿਲਾ ਅਧਿਕਾਰੀ ਦੇ ਨਾਂ ਤੇ ਹੀ ਪੈਸੇ ਵੀ ਜਿਹੜੇ ਨੇ ਲੋਕਾਂ ਤੋਂ ਵਸੂਲ ਲਿੱਤੇ ਜਾਂਦੇ ਨੇ। ਤਾਂ ਜਿਸ ਦੇ ਚਲਦਿਆਂ ਹਰਪਾਲ ਚੀਮਾ ਨੂੰ ਵੀ ਅਧਿਕਾਰੀਆਂ ਦੇ ਵੱਲੋਂ ਇਸ ਬਾਬਤ ਸ਼ਿਕਾਇਤ ਦਿੱਤੀ ਗਈ ਹੈ। ਦੱਸ ਦਈਏ ਕਿ ਕੌਂਸਲਰ ਪਤਨੀ, ਇਸ ਵਿਅਕਤੀ ਦੀ ਜਿਹੜੀ ਕੌਂਸਲਰ ਪਤਨੀ ਹੈ, ਉਸ ਦੀ GST ਅਧਿਕਾਰੀ ਦੇ ਨਾਲ ਜਾਣ ਪਛਾਣ ਦਾ ਇਸ ਵਿਅਕਤੀ ਦੇ ਵੱਲੋਂ ਲਗਾਤਾਰ ਹੀ ਫਾਇਦਾ ਚੁੱਕਿਆ ਜਾ ਰਿਹਾ ਤੇ ਹੁਣ ਚੋਣਾਂ ਨੂੰ ਦੇਖਦੇ ਹੋਏ ਪਾਰਟੀ ਦੇ ਨਾਂ ਤੇ ਫੰਡਸ ਲੈਣੇ ਵੀ ਜਿਹੜੇ ਨੇ ਉਹ ਵੀ ਇਸ ਵਿਅਕਤੀ ਦੇ ਵੱਲੋਂ ਸ਼ੁਰੂ ਕਰ ਦਿੱਤੇ ਗਏ ਨੇ। ਹਾਲਾਂਕਿ ਇਸ ਮਾਮਲੇ ਦੇ ਵਿੱਚ ਵਿਜੀਲੈਂਸ ਦੇ ਵੱਲੋਂ ਵੀ ਜਾਂਚ ਕੀਤੀ ਜਾ ਰਹੀ ਹੈ, ਪਰ ਵਿਜੀਲੈਂਸ ਦਾ ਕਹਿਣਾ ਹੈ ਕਿ ਮਹਿਲਾ ਅਧਿਕਾਰੀ ਦੇ ਵੱਲੋਂ ਕੋਈ ਵੀ ਬਿਆਨ ਜਿਹੜੇ ਨੇ ਦਰਜ ਨਹੀਂ ਕਰਵਾਏ ਜਾ ਰਹੇ, ਜਿਸ ਦੇ ਚਲਦਿਆਂ ਪੰਜਾਬ ਸਰਕਾਰ ਨੂੰ ਇਸ ਬਾਬਤ ਇੱਕ ਪੱਤਰ ਜਿਹੜੇ ਲਿਖ ਕੇ ਭੇਜਿਆ ਗਿਆ। ਤੇ ਇਸ ਦੇ ਵਿੱਚ ਖਾਸ ਗੱਲ ਇਹ ਵੀ ਜ਼ਰੂਰੀ ਦੱਸ ਦਿੰਦੇ ਆ ਕਿ ਪ੍ਰੋਟੋਕਾਲ ਨਿਯਮਾਂ ਨੂੰ ਅਣਦੇਖਾ ਕਰਕੇ ਹੀ ਮਹਿਲਾ ਅਧਿਕਾਰੀ ਦੀ ਵਿਭਾਗ ਦੇ ਵਿੱਚ ਨਿਯੁਕਤੀ ਕੀਤੀ ਗਈ ਸੀ, ਜਿਸ ਦੇ ਮਗਰੋਂ ਵਿਭਾਗ ਦੇ ਵਿੱਚ ਕਾਫੀ ਵੱਡਾ ਹੰਗਾਮਾ ਵੀ ਜਿਹੜਾ ਦੇਖਣ ਨੂੰ ਮਿਲਿਆ ਸੀ। ਤਾਂ ਹੁਣ ਦੇਖਿਆ ਜਾ ਸਕਦਾ ਕਿ ਕਾਰਗੁਜ਼ਾਰੀ ਵੀ ਜਿਹੜੀ ਹੈ ਲਗਾਤਾਰ ਹੀ ਚਰਚਾਵਾਂ ਦੇ ਵਿੱਚ ਬਣੀ ਹੋਈ ਹੈ, ਕਿਉਂਕਿ ਜਿਸ ਵੇਲੇ ਵੀ ਵਿਭਾਗ ਦੇ ਵੱਲੋਂ ਕੋਈ ਵੀ ਕਾਰਵਾਈ ਕੀਤੀ ਜਾਂਦੀ ਹੈ ਤਾਂ ਮਹਿਲਾ ਅਧਿਕਾਰੀ ਦੇ ਕਰੀਬੀ ਜਿਹੜਾ ਉਸ ਦੇ ਵੱਲੋਂ ਉੱਥੇ ਜਾ ਕੇ ਸਾਂਠਗਾਂਠ ਕੀਤੀ ਜਾਂਦੀ ਹੈ। ਇਸ ਦੇ ਨਾਲ ਹੀ ਕਾਰੋਬਾਰੀਆਂ ਨੂੰ, ਟਰਾਂਸਪੋਰਟਰਾਂ ਨੂੰ, ਬੋਗਸ ਬਿਲਿੰਗ ਕਰਨ ਵਾਲਿਆਂ ਨੂੰ ਤੇ ਹੋਰ ਲੋਕਾਂ ਨੂੰ ਆਪਣਾ ਲਗਾਤਾਰ ਹੀ ਨਿਸ਼ਾਨਾ ਬਣਾਇਆ ਜਾ ਰਿਹਾ। ਤਾਂ ਵਿੱਤ ਮੰਤਰੀ ਹਰਪਾਲ ਚੀਮਾ, ਇਸ ਦੇ ਨਾਲ ਹੀ ਪੰਜਾਬ ਸਰਕਾਰ ਦੇ ਵੱਲੋਂ ਇਸ ਦੇ ਉੱਪਰ ਕੀ ਕੁਝ ਐਕਸ਼ਨ ਲਿੱਤਾ ਜਾਏਗਾ, ਇਹ ਆਉਣ ਵਾਲਾ ਸਮਾਂ ਹੀ ਦੱਸੇਗਾ। ਪੰਜਾਬ GST ਵਿਭਾਗ ਦੇ ਵਿੱਚ ਤਾਇਨਾਤ ਇੱਕ ਮਹਿਲਾ ਅਧਿਕਾਰੀ ਨੂੰ ਲੈ ਕੇ ਚਰਚਾਵਾਂ ਲਗਾਤਾਰ ਹੀ ਤੇਜ਼ ਹੁੰਦੀਆਂ ਹੋਈਆਂ ਦੇਖੀਆਂ ਜਾ ਸਕਦੀਆਂ ਨੇ। ਤਾਂ ਇਸ ਮਾਮਲੇ ਦੇ ਵਿੱਚ ਜਿਹੜੇ ਪੰਜਾਬ CM ਨੇ ਭਗਵੰਤ ਮਾਨ, ਇਸ ਦੇ ਨਾਲ ਹੀ ਵਿੱਤ ਮੰਤਰੀ ਹਰਪਾਲ ਚੀਮਾ ਨੂੰ ਵੀ ਸ਼ਿਕਾਇਤ ਜਿਹੜੀ ਹੈ ਭੇਜੀ ਗਈ ਹੈ। ਵਿਜੀਲੈਂਸ ਦੇ ਵੱਲੋਂ ਲਗਾਤਾਰ ਹੀ ਇਸ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ। ਤਾਂ ਦੱਸ ਦਈਏ ਕਿ GST ਵਿਭਾਗ ਦੇ ਵਿੱਚ ਤਾਇਨਾਤ ਮਹਿਲਾ ਅਧਿਕਾਰੀ ਦੀ ਕਾਰਗੁਜ਼ਾਰੀ ਨੂੰ ਲੈ ਕੇ ਚਰਚਾ ਜਿਹੜੀ ਹੈ ਲਗਾਤਾਰ ਹੀ ਛਿੜੀਆਂ ਹੋਈਆਂ ਨੇ। ਮਨਮਾਨੀ ਕੀਤੀ ਜਾਂਦੀ ਹੈ ਇਸ ਅਧਿਕਾਰੀ ਦੇ ਵੱਲੋਂ ਤੇ ਜਿਹੜੇ ਬਾਕੀ ਅਧਿਕਾਰੀ ਨੇ ਉਹਨਾਂ ਦੇ ਕੰਮ ਦੇ ਵਿੱਚ ਦਖਲਅੰਦਾਜ਼ੀ ਕੀਤੀ ਜਾ ਰਹੀ ਹੈ, ਜਿਸ ਕਾਰਨ ਅਧਿਕਾਰੀ ਵੀ ਜਿਹੜੇ ਨੇ ਕਾਫੀ ਜ਼ਿਆਦਾ ਪਰੇਸ਼ਾਨ ਹੁੰਦੇ ਹੋਏ ਨਜ਼ਰ ਆ ਰਹੇ ਨੇ। ਜਿੱਥੇ ਵੀ ਵਿਭਾਗ ਦੀ ਟੀਮ ਪਹੁੰਚਦੀ ਹੈ ਤਾਂ ਮਹਿਲਾ ਅਧਿਕਾਰੀ ਦੇ ਕਰੀਬੀ ਜਿਹੜੇ ਨੇ ਉੱਥੇ ਪਹੁੰਚ ਕੇ ਉਹਨਾਂ ਦੇ ਵੱਲੋਂ ਆਪਸੀ ਸਾਂਠਗਾਂਠ ਜਿਹੜੀ ਹੈ ਕੀਤੀ ਜਾਂਦੀ ਹੈ। ਇਸ ਦੇ ਨਾਲ ਹੀ ਇਸ ਵਿਅਕਤੀ ਦੀ ਸ਼ਹਿ ਤੇ ਮਹਿਲਾ ਅਧਿਕਾਰੀ ਦੇ ਨਾਂ ਤੇ ਕਾਰੋਬਾਰੀਆਂ ਤੋਂ, ਟਰਾਂਸਪੋਰਟਰਾਂ ਤੋਂ, ਬੋਗਸ ਬਿਲਿੰਗ ਕਰਨ ਵਾਲਿਆਂ ਤੋਂ, ਇਸ ਦੇ ਨਾਲ ਹੀ ਰਾਹਗੀਰਾਂ ਤੋਂ ਨਾਜਾਇਜ਼ ਵਸੂਲੀ ਜਿਹੜੀ ਹੈ ਇਸ ਮਹਿਲਾ ਅਧਿਕਾਰੀ ਦੇ ਕਰੀਬੀ ਦੇ ਵੱਲੋਂ ਕੀਤੀ ਜਾਂਦੀ ਹੈ। ਇੰਨਾ ਹੀ ਨਹੀਂ, ਮਹਿਲਾ ਅਧਿਕਾਰੀ ਦੇ ਇਸ ਕਰੀਬੀ ਦੇ ਵੱਲੋਂ ਲੋਕਾਂ ਨੂੰ ਡਰਾਇਆ ਧਮਕਾਇਆ ਜਾਂਦਾ ਹੈ। ਮਹਿਲਾ ਅਧਿਕਾਰੀ ਦੇ ਨਾਂ ਤੇ ਹੀ ਪੈਸੇ ਵੀ ਜਿਹੜੇ ਨੇ ਲੋਕਾਂ ਤੋਂ ਵਸੂਲ ਲਿੱਤੇ ਜਾਂਦੇ ਨੇ। ਤਾਂ ਜਿਸ ਦੇ ਚਲਦਿਆਂ ਹਰਪਾਲ ਚੀਮਾ ਨੂੰ ਵੀ ਅਧਿਕਾਰੀਆਂ ਦੇ ਵੱਲੋਂ ਇਸ ਬਾਬਤ ਸ਼ਿਕਾਇਤ ਦਿੱਤੀ ਗਈ ਹੈ। ਦੱਸ ਦਈਏ ਕਿ ਕੌਂਸਲਰ ਪਤਨੀ, ਇਸ ਵਿਅਕਤੀ ਦੀ ਜਿਹੜੀ ਕੌਂਸਲਰ ਪਤਨੀ ਆ, ਉਸ ਦੀ GST ਅਧਿਕਾਰੀ ਦੇ ਨਾਲ ਜਾਣ ਪਛਾਣ ਦਾ ਇਸ ਵਿਅਕਤੀ ਦੇ ਵੱਲੋਂ ਲਗਾਤਾਰ ਹੀ ਫਾਇਦਾ ਚੁੱਕਿਆ ਜਾ ਰਿਹਾ ਤੇ ਹੁਣ ਚੋਣਾਂ ਨੂੰ ਦੇਖਦੇ ਹੋਏ ਪਾਰਟੀ ਦੇ ਨਾਂ ਤੇ ਫੰਡਸ ਲੈਣੇ ਵੀ ਜਿਹੜੇ ਨੇ, ਉਹ ਵੀ ਇਸ ਵਿਅਕਤੀ